ਇਹ ਦੇਸੀ ਸੈਲਫ ਆ Scort ਦੀ।
ਹਾਂ ਯਾਰ, ਸੈਲਫ ਕਾਹਦੀ ਇਹਦਾ ਵਾ, ਅੱਧੇ ਹੈਂਡਲ ਤੇ ਸਟਾਰਟ ਹੋਣਾ ਟਰੈਕਟਰ।
ਅੱਛਾ, ਲੈ ਵੀ
ਆਹ ਜੀ ਦੱਸ ਚੱਕ।
ਲੈ, ਕਿਉਂ ਮੈਂ ਨਾ ਤੇਲ ਤੂਲ ਵੀ ਠੀਕ ਹੀ ਖਾਂਦਾ ਹੂ ਯਾਰ, ਹੈ
ਤੇਲ ਤੂਲ ਤਾਂ ਸੁੰਘਦਾ ਹੀ ਆ ਇਹ, ਸੁੰਘਦਾ ਹੀ ਆ ਤੇਲ, ਖਾਂਦਾ ਕਾਹਦਾ, ਸੁੰਘਦਾ ਹੀ ਆ।
ਹਨਾ?
67 ਮਾਡਲ ਆ ਵੀਰੇ, 67।
67 ਮਾਡਲ ਆ, ਸਾਂਭਿਆ ਵਿਆ
ਆਹ ਵੇ ਜਿਵੇਂ ਆਹ ਗੇਅਰ ਇਹਦੇ ਇੱਕ ਸੈਂਟਰ ਗੇਅਰ ਇੱਕ ਹੀ ਆਉਂਦਾ।
ਜੀ।
ਜਿਵੇਂ ਹੁਣ ਹਾਈ ਲੋ ਟਰੈਕਟਰਾਂ ਦੇ ਅੱਡੋ ਅੱਡ ਆਉਣ ਲੱਗ ਗਏ, ਇਹਦੇ ਇੱਕ ਗੇਅਰ ਦੇ ਵਿੱਚ ਹੀ, ਇਸੇ ਗੇਅਰ 'ਚ ਜਦੋਂ ਉੱਪਰ ਕਰ ਦਿੰਦੇ ਆਪਾਂ ਇਹਨੂੰ ਲੀਵਰ ਨੂੰ, ਉਹ ਲੋ 'ਚ ਹੋ ਜਾਂਦਾ, ਜੋ ਥੱਲੇ ਕਰ ਦਿੰਦੇ ਹਾਈ 'ਚ ਹੋ ਜਾਂਦਾ।
ਆਉਣ ਲੱਗੇ। ਹਾਂ,
ਸਾਰਾ
ਸ਼ੌਂਕ ਵੀ ਪੂਰਾ ਹੋ ਗਿਆ, ਚੀਜ਼ ਵੀ ਸਾਂਭੀ ਗਈ ਤੇ ਕੰਮ ਵੀ ਦਿੰਦਾ।
ਕੰਮ ਵੀ ਪੂਰਾ ਲੈ ਰਹੇ ਆ ਘਰੇ ਕੱਲਾ ਕੱਲਾ ਨਟ ਦਾ, ਕੱਲੀ ਕੱਲੀ ਚੀਜ਼ ਖੋਲ ਕੇ ਯਾਰ ਸਾਰਾ ਦੁਬਾਰੇ ਜੋੜ ਬੰਨ ਕੇ ਇਹਨੂੰ ਸਾਰਾ ਜਿਹੜੀ ਇਹਦੀ ਕਮੀ ਪੇਸ਼ੀ ਕੱਢ ਕੇ ਦੁਬਾਰੇ ਚਾਲੂ ਕੀਤਾ।
ਹਾਂ ਹਾਂ, ਇਹਦੇ ਤਾਂ ਯਾਰ ਪਾਰਟ ਹੀ ਨਹੀਂ ਮਿਲਦੇ ਹੁਣੇ, ਪਾਰਟ ਫਿਰ ਬੜੇ ਔਖੇ ਲੱਭੇ ਹੁਣੇ।
ਨਹੀਂ, ਪਾਰਟ ਇਹਦੇ ਬਹੁਤ ਘੱਟ ਮਿਲਦੇ ਹੁਣ ਤਾਂ, ਮਤਲਬ ਰੇਅਰ ਹੀ ਰਹਿ ਗਏ ਯਾਰ।
ਹਾਂ ਵੀ ਮੇਰੇ ਨਾਲ ਆ ਮੇਰਾ ਭਰਾ ਹੈਰੀ। ਹੈਰੀ ਵੀਰੇ, ਕੀ ਹਾਲ ਚਾਲ?
ਬਹੁਤ ਵਧੀਆ ਭਰਾ, ਹੋਰ ਕਿਵੇਂ ਹੱਟ?
ਵਧੀਆ। ਲੈ ਵੀ ਹੈਰੀ ਭਰਾ ਕੋਲੇ ਕਹਿੰਦੇ Scort ਆ, 67 ਮਾਡਲ ਹਨਾ?
67 ਮਾਡਲ ਆ ਵੀਰੇ, 67।
67 ਮਾਡਲ ਆ, ਸਾਂਭਿਆ ਵਿਆ। ਤੇ ਸਾਂਭਿਆ ਕਦੋਂ ਦਾ ਮੈਨੂੰ ਪਹਿਲਾਂ ਐਂ ਦੱਸੀ ਵੀ ਇਹ ਲਿਆਂਦਾ ਕਦੋਂ ਇਹ?
ਇਹ ਲਿਆਂਦਾ ਸੀਗਾ ਆਪਾਂ 1988 ਕਿ 87 ਚ ਲਿਆਂਦਾ ਸੀ ਦਾਦੇ ਹੁਣਾਂ ਨੇ।
1987 88 ਚ ਲੈ ਕੇ ਆਂਦਾ ਸੀ।
ਹਾਂ, ਆਪਣੇ ਕੋਲੇ ਦੂਜੇ ਨਾਂ ਆਇਆ ਸੀ ਇਹ ਪਹਿਲਾਂ ਕਿਸੇ ਬੰਦੇ ਤੋਂ, ਜਦੋਂ ਲਿਆ ਉਹਨੇ ਨਵਾਂ ਕਢਾਇਆ ਸੀ 1967 ਮਾਡਲ,
ਉਦੋਂ ਬਾਅਦ ਅੱਛਾ, ਉਹਨੇ ਨਵਾਂ ਕਢਾਇਆ ਸੀ, ਆਪਣੇ ਦੂਜੇ ਨਾਲ ਆਇਆ। ਤੇ ਇਹ ਸਾਰਾ ਮੈਂ ਨਾ ਪੱਟ ਕੇ ਨਟ ਟੂ ਨਟ ਮੈਨੂੰ ਲੱਗਦਾ ਸਾਰਾ original ਲਾਇਆ ਹੋਇਆ ਇਹਦੇ।
ਆਪਣੇ ਕੋਲ ਦੂਜੇ ਨਾਂ। ਇਹ ਸਾਰਾ ਮਤਲਬ ਪਹਿਲਾਂ ਵਿੱਚ ਦੀ ਜਦੋਂ ਪਹਿਲਾਂ ਅੱਜ ਤੋਂ ਕੁਛ 3-4 ਸਾਲ ਪਹਿਲਾਂ ਇਹ ਖੜ ਗਿਆ ਸੀ, ਮਤਲਬ ਕਿਉਂ ਵੱਡੇ ਟਰੈਕਟਰ ਆ ਗਏ, ਖੇਤੀ ਵੱਧ ਗਈ, ਇਹ ਤੋਂ ਕੰਮ ਲੈਣਾ ਬੰਦ ਕਰਤਾ ਸੀ, ਇਹ ਇੱਕ ਹਿਸਾਬ ਦਾ ਖੜ ਗਿਆ ਸੀ।
ਹੂੰ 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 ਠੀਕ ਆ।
ਤੇ ਹੁਣ ਉਦੋਂ ਬਾਅਦ ਚੋਂ 2 ਸਾਲ ਹੋ ਗਏ ਇਹਨੂੰ, ਮਤਲਬ ਆਪਾਂ ਘਰੇ ਕੱਲਾ ਕੱਲਾ ਨਟ ਦਾ, ਕੱਲੀ ਕੱਲੀ ਚੀਜ਼ ਖੋਲ ਕੇ ਯਾਰ ਸਾਰਾ ਦੁਬਾਰੇ ਜੋੜ ਬੰਨ ਕੇ ਇਹਨੂੰ ਸਾਰਾ ਜਿਹੜੀ ਇਹਦੀ ਕਮੀ ਪੇਸ਼ੀ ਕੱਢ ਕੇ ਦੁਬਾਰੇ ਚਾਲੂ ਕੀਤਾ।
ਹੂੰ ਹਾਂ ਹਾਂ, ਇਹਦੇ ਤਾਂ ਯਾਰ ਪਾਰਟ ਹੀ ਨਹੀਂ ਮਿਲਦੇ ਹੁਣੇ, ਪਾਰਟ ਫਿਰ ਬੜੇ ਔਖੇ ਲੱਭੇ ਹੁਣੇ।
ਨਹੀਂ, ਪਾਰਟ ਇਹਦੇ ਬਹੁਤ ਘੱਟ ਮਿਲਦੇ ਹੁਣ ਤਾਂ, ਮਤਲਬ ਰੇਅਰ ਹੀ ਰਹਿ ਗਏ ਯਾਰ।
ਹਾਂ,
ਇਹ ਉਦਾਂ ਵੀ ਟਰੈਕਟਰ ਬਹੁਤ ਘੱਟ ਆ ਗਏ, ਹੈ ਨਹੀਂ ਆਪਣੇ ਏਰੀਆ 'ਚ ਵੀ, ਮੈਨੂੰ ਲੱਗਦਾ ਨਹੀਂ।
ਥੋੜੇ ਆ।
ਹਾਂ ਥੋੜੇ ਆ, ਤੇ ਬਾਕੀ ਜਿਹੜੇ ਸੀਗੇ ਕੁਛ ਤਾਂ ਪਾਰਟ ਇਹਦੇ ਆਪਾਂ ਘਰੇ ਬਣਾਏ ਆ, ਕੁਛ ਆਪਾਂ ਆਸੇ ਪਾਸੇ ਲੱਭ ਗਏ ਨਾ, ਕੋਈ ਪੁਰਾਣੇ ਜਦੋਂ ਮਿਲ ਗਏ ਉੱਥੋਂ ਲੈ ਕੇ ਲਾਏ।
ਹੂੰ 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 ਹਾਂ, ਕੁਛ ਲੱਭ ਲਏ ਤੇ ਕੁਛ ਆਪ ਹੀ ਜਿੰਨਾ ਕੁ ਸੀਗਾ ਹਨਾ ਕਰਤਾ, ਪਰ ਸਾਂਭੀ ਆ ਕੁੱਲ ਮਿਲਾ ਕੇ ਚੀਜ਼।
ਹਾਂ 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 ਹਾਂ, ਕੁੱਲ ਮਿਲਾ ਕੇ ਯਾਰ ਆਪਾਂ ਦੇਖਾ ਪੇਂਟ ਕਰਿਆ, ਕੋਈ ਐ ਮਾੜਾ ਮੋਟਾ ਪੇਂਟ ਜਿਹੜਾ ਗੱਡੇ ਨੂੰ ਟੂ ਕੇ ਪੇਂਟ ਆਉਂਦਾ ਹੈਗਾ, ਉਹ ਪੇਂਟ ਕਰਿਆ।
2K paint ਆ।
ਹਾਂ, ਰੀਜਨਲ ਮਤਲਬ ਜਿਹੜਾ ਏਜੰਸੀ ਚੋਂ ਪੇਂਟ ਹੋ ਗਿਆ ਹੁੰਦਾ ਉਹ ਪੇਂਟ ਕਰਿਆ।
ਹਾਂ ਵੀ ਏਜੰਸੀ ਵਾਲਾ ਪੇਂਟ। ਬਾਕੀ ਵੱਖਰੀ ਗੱਲ ਇਹ ਆ, ਇਹ ਤੋਂ ਕੰਮ ਕੁਮ ਲੈਨੇ ਕੂੰ ਸ਼ੌਂਕ ਨਹੀਂ ਖੜਾ।
ਹਾਂ ਹਾਂ, ਪੂਰਾ ਪੂਰਾ ਕੰਮ ਦਿੰਦਾ ਬਈ ਇਹ ਸਾਰਾ ਬਹਾਈ ਦਾ, ਮਤਲਬ ਕੋਈ ਪੱਠੇ ਲੈ ਕੇ ਆਉਣੇ ਆ ਖੇਤੋਂ,
ਹਾਂ ਹਾਂ
ਟਰਾਲੀ ਟੱਪੇ ਦਾ ਪੂਰਾ ਕੰਮ ਦਿੰਦਾ ਜੀ।
ਠੀਕ ਆ, ਤੇਲ ਦਾ ਸੁੰਘਦਾ ਹੀ ਹੈ।
ਹੂੰ ਵੀ ਆਏ ਨਹੀਂ।
ਜਾਣੀ ਇਹਦੇ ਨਾਲ ਸਾਡਾ ਹੜੰਬਾ ਲਾਇਆ ਹੁੰਦਾ ਇਹਦੇ ਤੇ, ਜਾਂਦੀ 7-7 ਕਿੱਲੇ ਅਸੀਂ ਜਾਂਦੇ ਇਹਦੇ ਨਾਲ ਕੁਤਰਦੇ ਰਹੇ ਦਿਹਾੜੀ।
ਅੱਛਾ ਵੀ ਕੰਮ,
ਫੋੜ ਤੇ ਇੱਕ ਹੜੰਬਾ ਹੁੰਦਾ, ਉਹ 8 ਕਿੱਲੇ ਕੁਤਰਦਾ ਸੀਗਾ, ਜਾਣੀ ਇਹ 7 ਕਿੱਲੇ ਜਾਂਦੇ ਕੁਤਰ ਦਿੰਦਾ ਸੀ।
ਹਾਂ, ਬਰਾਬਰ ਕੰਮ ਦਿੰਦਾ ਇਹ ਪੂਰਾ।
ਵੀ ਕੰਮ ਬਰਾਬਰ ਸੜਦਾ ਦੂਜੇ ਦੇ। ਹੂੰ ਤੇ
ਬਾਕੀ ਇਹਦੇ ਚ ਨਾ ਆਹ ਵੇ ਜਿਵੇਂ ਆਹ ਗੇਅਰ ਇਹਦੇ ਇੱਕ ਸੈਂਟਰ ਗੇਅਰ ਇੱਕ ਹੀ ਆਉਂਦਾ।
ਜੀ
ਜਿਵੇਂ ਹੁਣ ਹਾਈ ਲੋ ਟਰੈਕਟਰਾਂ ਦੇ ਅੱਡੋ ਅੱਡ ਆਉਣ ਲੱਗ ਗਏ, ਇਹਦੇ ਇੱਕ ਗੇਅਰ ਦੇ ਵਿੱਚ ਹੀ, ਇਸੇ ਗੇਅਰ 'ਚ ਜਦੋਂ ਉੱਪਰ ਕਰ ਦਿੰਦੇ ਆਪਾਂ ਇਹਨੂੰ ਲੀਵਰ ਨੂੰ, ਉਹ ਲੋ 'ਚ ਹੋ ਜਾਂਦਾ, ਜੋ ਥੱਲੇ ਕਰ ਦਿੰਦੇ ਹਾਈ 'ਚ ਹੋ ਜਾਂਦਾ, ਸੈਂਟਰ ਤੇ ਹਾਈ ਲੋ ਹੋ ਜਾਂਦਾ ਇਹਦਾ।
ਆਉਣ ਲੱਗੇ। ਹਾਂ ਹੂੰ ਵੀ ਇਹ ਵੀ ਜਿਹੜਾ ਪਾਰਖੂ ਜਿਹਨੂੰ, ਹਾਂ ਜਿਹੜਾ ਪਾਰਖੂ ਆ ਉਹੀ ਬਹਿ ਸਕਦਾ।
ਇਹ ਵੀ ਇਹਦਾ ਫੀਚਰ ਆ, ਮਤਲਬ ਤਗੜੇ ਆ। ਹਾਂ, ਉਹੀ ਬਹਿ ਸਕਦਾ, ਹਰ ਇੱਕ ਦੇ ਵੱਸ ਦੀ ਗੱਲ ਹੈ ਨਹੀਂ ਇਹ, ਠੀਕ ਆ।
ਹੂੰ ਨਹੀਂ, ਮੇਰੇ ਵਰਗਾ ਕੰਧਾਂ ਕੋਲ ਹੀ ਢਾਊਗਾ।
ਬਾਕੀ ਇਹਦਾ ਲੈਫਟ ਲੀਵਰ ਜਿਹੜਾ ਹੈਗਾ ਇਹ ਇੱਥੋਂ ਹੀ ਸੈਂਸ ਹੁੰਦੇ ਆ, ਇੱਥੋਂ ਹੀ ਇਹਦਾ ਕੰਟਰੋਲ ਹੁੰਦਾ।
ਜੀ,
ਹੁਣ ਸਾਰਿਆਂ ਦੇ ਅੱਡੋ ਅੱਡੀ ਲੀਵਰ ਆਉਣ ਲੱਗ ਗਏ। ਇਹ ਇਸੇ ਇੱਕ ਤੋਂ ਇਹ ਤੋਂ ਹੀ ਕੰਟਰੋਲ ਹੁੰਦਾ, ਇਹ ਤੋਂ ਹੀ ਸਾਰਾ ਕੁਝ ਚੱਕਦਾ ਕਰਦਾ ਇਹ ਤੋਂ ਹੀ ਆ।
ਇਹ ਇੱਕੇ ਤੋਂ ਇਹਦੇ ਤੇ ਕਰਦੇ।
ਮੈਂ ਤੁਹਾਨੂੰ ਦਿਖਾਉਣਾ। ਵੱਡੀ ਗੱਲ ਇਹ ਆ ਵੀ ਜੇ ਇਕੱਲਾ ਇਹ ਸਾਂਭਿਆ ਹੀ ਹੁੰਦਾ ਨਾ, ਰੰਗ ਰੂੰਗ ਕਰਕੇ ਸਮਾਨ ਸਮੂਨ ਇਹਦਾ ਲਾ ਕੇ ਪੂਰਾ, ਤਾਂ ਵੀ ਬਹੁਤ ਵੱਡੀ ਗੱਲ ਸੀ।
ਹਾਂ, ਇਹ ਤੇ ਬਾਕੀ ਇਹਦੇ ਆਏ ਨਾ ਲੈਫਟ ਪੰਪ ਜਿਹੜਾ ਹੈਗਾ ਉਹਦਾ ਸਪੈਸ਼ਲ ਅੱਡ ਗੇਅਰ ਲੱਗਿਆ।
ਸਹੀ ਹੈ ਨਾ?
ਹੁਣ ਟਰੈਕਟਰਾਂ ਦੇ ਲੈਫਟ ਪੰਪ ਘੁੰਮੀ ਜਾਂਦੇ ਰਹਿੰਦੇ ਆ। ਇਹਦਾ ਆਪਾਂ ਜਦੋਂ ਲੈਫਟ ਤੋਂ ਕੰਮ ਲੈਣਾ ਉਦੋਂ ਲੈਫਟ ਪੰਪ ਦਾ ਗੇਅਰ ਅੱਡ ਲੱਗ ਜਾਂਦਾ, ਉਦੋਂ ਚੱਲਦਾ।
ਉਦੋਂ ਚੱਲਦਾ।
ਹਾਂ, ਸਾਰਾ ਸਾਰਾ
ਵਰਕ ਕੁੱਲ ਮਿਲਾ ਕੇ ਸਾਰਾ ਹੀ ਕਰਦਾ, ਸ਼ੌਂਕ ਵੀ ਪੂਰਾ ਹੋ ਗਿਆ, ਚੀਜ਼ ਵੀ ਸਾਂਭੀ ਗਈ ਤੇ ਕੰਮ ਵੀ ਦਿੰਦਾ।
ਕੰਮ ਵੀ ਪੂਰਾ ਲੈ ਰਹੇ ਆ। ਤਾਂ ਮਤਲਬ ਐ ਨਹੀਂ ਵੀ ਜੇ ਹੁਣ ਇਹਨੂੰ ਤਿਆਰ ਕਰਦਾ ਤਾਂ ਖੜਾ ਹੈਗਾ ਇਹ। ਡੇਲੀ ਇਹ ਤੋਂ ਮਤਲਬ ਕਿ 5-6 ਕਿਲੋਮੀਟਰ ਤੋਂ ਪੱਠੇ ਲੈ ਕੇ ਆਉਣੇ ਆ ਡੇਲੀ।
ਹੂੰ
ਖੇਤ ਆਪਣਾ 5-6 ਕਿਲੋਮੀਟਰ ਤੇ ਆਪਣੇ ਘਰ ਤੋਂ, ਉੱਥੋਂ ਪੱਠੇ ਪੁੱਠੇ ਤੇ ਹੀ ਲੈ ਕੇ ਆਈਦੇ ਹੁਣ।
ਹੂੰ ਠੀਕ ਆ। ਪੱਠੇ ਉਹ ਹਾਂ।
ਹਾਂ, ਸੈਲਫ ਸਟਾਰਟ ਆ ਇਹ,
ਹੈਂਡਲ ਵੀ ਪਾਦੇ, ਸੈਲਫ ਵੀ ਆ, ਸੈਲਫ ਥੋੜਾ ਨੌਕਸ ਆ ਜੀ।
original ਆ। ਹੂੰ
ਸੈਲਫ ਇਹਦੀ ਓਰੀਜਨਲ ਆ ਗਈ, ਠੀਕ ਆ।
ਸਟਾਰਟ ਕਰਕੇ ਦਿਖਾ ਦਿੰਦੇ।
ਹੂੰ
ਇਹ ਇਹਦੇ ਨਾਲ ਦੀ 1967 ਮਾਡਲ ਸੈਲਫ ਲੱਗੀ ਆ। ਇਹਦਾ ਹੁਣ ਕੰਮ ਮਤਲਬ ਸਮਾਨ ਤਾਂ ਮਿਲਦਾ ਹੀ ਨਹੀਂ, ਕੰਮ ਵੀ ਕੋਈ ਰੇਅਰ ਬੰਦੇ ਕਰਦਾ।
ਹੂੰ ਸਹੀ ਹੈ, ਸਹੀ ਹੈ।
ਇਹ ਆਪਾਂ ਲੁਧਿਆਣਿਓਂ ਬੰਦਾ ਉਹ ਏਜੰਸੀ ਤੋਂ ਸੱਦ ਕੇ ਉਹ ਤੋਂ ਠੀਕ ਕਰਾਈ।
ਠੀਕ ਆ। ਐ ਕਰੀ ਆਪਾਂ ਮਾਰ ਵੀ ਦਈਏ ਸੈਲਫ, ਪਤਾ ਲੱਗ ਜੇ ਫਕਾਰੇ ਦਾ।
ਹਾਂ,
ਜਗਾਉਂਦਾ ਲਾਈਟਾਂ ਦੇਖ।
ਹਾਂ ਲੈ, ਨਵੀਂ ਕਰੇਟਾਂ ਵਾਂਗੂ ਪਹਿਲਾਂ ਹੀ ਮਾਰਦਾ ਨਾ ਅੱਖਾਂ।
ਹੂੰ ਹੂੰ
ਹਾਂ, ਮਾਰੀ ਮਾੜੀ ਸੈਲਫ ਆ ਜਾ।
ਇਹ ਇਹਦੀ ਦੇਸੀ ਸੈਲਫ।
ਚੱਕ, ਇਹ ਦੇਸੀ ਸੈਲਫ ਆ Scort ਦੀ।
ਹਾਂ ਯਾਰ, ਸੈਲਫ ਕਾਹਦੀ ਇਹਦਾ ਵਾ, ਅੱਧੇ ਹੈਂਡਲ ਤੇ ਸਟਾਰਟ ਹੋਣਾ ਟਰੈਕਟਰ।
ਅੱਛਾ ਲੈ ਵੀ
ਆਹ ਦੀ ਦੱਸ ਚੱਕ।
ਲੈ, ਕਿਉਂ ਮੈਂ ਨਾ ਤੇਲ ਤੂਲ ਵੀ ਠੀਕ ਹੀ ਖਾਂਦਾ ਹੋਊ ਯਾਰ।
ਤੇਲ ਤੂਲ ਤਾਂ ਸੁੰਘਦਾ ਹੀ ਆ ਇਹ, ਸੁੰਘਦਾ ਹੀ ਆ ਤੇਲ, ਖਾਂਦਾ ਕਾਹਦਾ, ਸੁੰਘਦਾ ਹੀ ਆ।
ਹੈ ਐ ਲੈ ਵੀ ਜੇ ਇਹ ਜਿਹਾ।
ਹਾਂ, ਸੁੱਕਾ ਪਿਆ ਇੰਜਣ ਦੇ ਤੂੰ ਯਾਰ, ਪੰਪ ਪੰਪ ਦਾ ਕੋਈ ਚੌਂਕੇ ਨਹੀਂ ਖੜਦਾ ਕਿਸੇ ਪਾਸੇ।
ਅੱਛਾ, ਇੰਜਣ ਨੂੰ ਜਿਹੜਾ ਖਲਾ ਕੇ ਬਣਾਇਆ ਕਿ original ਹੀ ਹੈ?
ਘਰੇ ਘਰੇ ਆਪ ਸਾਰਾ ਤਿਆਰ ਬੰਨਿਆ ਇਹ, ਸਾਰਾ ਘਰੇ ਬੰਨਿਆ।
ਅੱਛਾ, ਘਰੇ ਆ ਬੰਨਿਆ। ਲੈ ਵੀ ਸਿਰਾ ਯਾਰ, ਮੈਂ ਨਾ ਗੱਲਬਾਤ ਪੂਰੀ ਘੈਂਟ ਆ। ਹਜੇ ਵੀ ਜੇ ਇਹਨੂੰ ਟੌਪ ਲੈਵਲ ਤੇ ਤਿਆਰ ਕਰਨਾ ਤਾਂ ਹੋ ਜਾਊਗਾ, ਜੇ ਡੈਕ ਡੁੱਕ ਲਾ ਕੇ ਬੰਦੇ ਨੇ ਕਹਿੰਦਾ ਟਾਇਰ ਵੱਡੇ ਪਾਉਣੇ ਆ।
ਜਮਾ ਜਮਾ। ਆਹ ਇਹਦੀ ਸੀਟ ਦੇਖ ਤੂੰ, ਸੀਟ ਇਹਦੀ ਰੀਜਨਲ ਕਮਾਣੀਆਂ ਵਾਲੀ ਸੀਟ ਹੈ, ਕਮਾਣੀਆਂ ਵਾਲੀ।
ਹਾਂ, ਗੋਰਿਆਂ ਦੀ ਘਾਟ ਆ।
ਮਤਲਬ ਇਹ ਗੋਰਿਆਂ ਦੀ ਘਾਟ ਆ, ਇਹ ਮੇਡ ਇਨ ਪੋਲੈਂਡ ਟਰੈਕਟਰ ਆ, ਪੋਲੈਂਡ ਦਾ ਬਣਿਆ ਹੋਇਆ।
ਪੋਲੈਂਡ ਦਾ Scort 27W।
ਹਾਂ,
ਕਿਉਂ? ਤੋਰ ਦੋ ਮਾੜਾ ਜਿਹਾ, ਦੋ ਇਹਦਾ ਗੇੜਾ। ਲੈ, ਇਹਦੇ ਬਰਾਬਰ ਚਾਹੇ ਫਾਰਚੂਨਰ ਨਗਾਲਾ, 10 ਬੰਦਿਆਂ ਨੇ ਇਹਦੇ ਵੱਲ ਝਾਕਣਾ ਹੈ।
ਇਹਦੇ ਲਈ ਝਾਕਣਾ ਜਿਹਨੂੰ ਜਿਹੜੇ ਮਤਲਬ ਬੰਦੇ ਪਾਰਖੂ ਆ ਉਹਨਾਂ ਨੇ ਇਹਦੇ ਲਈ ਦੇਖਣਾ।
ਹਾਂ ਨਹੀਂ ਵੀ ਘੈਂਟ ਆ ਚੀਜ਼, ਲੋਟ ਆ ਕੰਮ।
ਹਾਂ
ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ।
ਇੱਕ ਇਹਦੀ ਕਟਾਈ ਬਹੁਤ ਆ।
ਹੈਂ
ਕਟਾਈ ਫੁੱਲ ਆ, ਕਟਾਈ ਬਹੁਤ ਆ।
ਘੁਮਾ ਦੇ ਐ।
ਯਾਰ, ਪ੍ਰੈਸ਼ਰ ਸਟੀਅਰਿੰਗ ਇੱਕ ਨਾ ਉਹਦਾ ਪ੍ਰੈਸ਼ਰ ਸਟੀਅਰਿੰਗ
ਘੁਮਾਈ ਭਾਈ ਫੁੱਲ ਫੁੱਲ ਕੱਟ ਦੇ, ਕਟਾਈ ਦੇ ਕੇ ਕਿੰਨੀ ਆ।
ਲੈ ਕਟਾਈ ਚੈੱਕ ਕਰ।
ਉਂਗਲ ਦੀ ਘੁੰਮਦਾ, ਪ੍ਰੈਸ਼ਰ ਸਟੀਅਰਿੰਗ ਹੀ ਸਮਝ ਬਸ।
ਹੈਂ
ਹਾਂ,
ਹੁਣ ਘੁਮਾ ਦੇ ਗੋਲ ਬਾਈ।
ਦੇਖ ਉਹ ਯਾਰ, ਮੈਂ ਨਾ ਇਹ ਵੀ ਰੇਅਰ ਹੀ ਆ ਪੰਜਾਬ 'ਚ, ਬਹੁਤ ਘੱਟ ਹੋਊ।
ਬਹੁਤ ਘੱਟ, ਬਹੁਤ ਘੱਟ। ਉਹ ਯਾਰ ਲੋਕ ਨਾ ਅੱਜ ਕੱਲ੍ਹ ਨਵੀਆਂ ਚੀਜ਼ਾਂ ਜਿਵੇਂ ਦੀਆਂ ਆ ਗਈਆਂ, ਪੁਰਾਣੀਆਂ ਚੀਜ਼ਾਂ ਦੀ ਕਦਰ ਕਰਨੋਂ ਘੱਟ ਗਏ।
ਹੂੰ
ਜੇ ਲੋਕ ਪੁਰਾਣੇ ਚੀਜ਼ਾਂ ਸਾਹਮਣੇ ਬਹੁਤ ਚੰਗੀਆਂ ਚੰਗੀਆਂ ਚੀਜ਼ਾਂ ਪੁਰਾਣੀਆਂ।
ਹੂੰ ਨਹੀਂ ਸਹੀ ਹੈ, ਸਹੀ ਹੈ, ਸਹੀ ਹੈ। ਕਿਉਂ ਕਿਵੇਂ ਲੱਗਾ ਮੈਨੂੰ ਦੱਸਿਓ ਭਰਾ, ਕੰਮ ਸਿਰਾ ਯਾਰ, ਜਮਾ ਓਕੇ ਰਿਪੋਰਟ ਆ।
ਹਾਂ ਹਾਂ, ਜਮਾ ਓਕੇ ਓਕੇ ਵੀਰੇ।